ਵੀ ਟਰੈਕਟਰ ਕਿਉਂ ਛੱਡ ਕੇ ਗਿਆ ਵੇ? ਜਦੋਂ ਮਾਲਕ ਨੇ ਥੋੜਾ ਜਿਹਾ ਉਸ ਹਿਸਾਬ ਨਾਲ ਦੱਸਿਆ ਸਾਨੂੰ ਵੀ ਟਰੈਕਟਰ ਲਾਸ਼ਾ ਕੰਪਨੀ, ਮਤਲਬ ਵੀ ਪੈਲੀ ਦੇ ਵਿੱਚ ਟਰੈਕਟਰ ਛੱਡ ਕੇ ਤੇ ਖਰੇ ਕਿਤੇ ਚਲ ਗਿਆ ਵਾ, ਇਹ ਤਾਂ ਡਿਆ ਵਾ। ਸਾਨੂੰ ਕਹੀ ਜਾਂਦਾ ਰੈਜ਼ੀਡੈਂਸ ਆ ਦੇ ਉਹਦਾ। ਮੈਂ ਕਿਹਾ ਰੈਜ਼ੀਡੈਂਸ ਆ ਘਰ ਆ ਉਹਦਾ ਤੇ ਰੈਜ਼ੀਡੈਂਸ ਆ। ਮੈਂ ਕਿਹਾ ਉਹ ਗੱਡੀ ਦਾ ਜਿਹਦਾ ਸਾਡਾ ਐਕਸੀਡੈਂਟ ਹੋਇਆ ਸੀ, ਉਹ ਗੱਡੀ ਦੇ ਪੇਪਰ ਹੈਗੇ ਆ ਤੇ ਉਹਨਾਂ ਦੇ ਵਿੱਚ ਹੈ ਨਹੀਂ ਆ।
ਮੈਂ ਤੁਹਾਨੂੰ ਸ਼ਾਇਦ ਉਹ ਗੱਡੀ ਦਾ ਐਕਸੀਡੈਂਟ ਹੋਈ ਆ।
ਹਾਂਜੀ, ਨਾਲ ਹੀ ਨਾ ਇਹਦੇ ਉਦਣ ਵੀ ਐਕਸੀਡੈਂਟ ਜਿੱਦਣ ਸਾਡਾ ਹੋਇਆ ਵਾ, ਉਦਣ ਵੀ ਅਸੀਂ ਨਿਕਲ ਨਹੀਂ ਡਏ ਆ ਬਾਜ਼ਾਰ ਦੇ ਵਿੱਚੋਂ ਤੇ ਉਹਨਾਂ ਗੱਡੀ ਲਿਆ ਕੇ ਟਾਲੀਆਂ ਦੇ ਵਿੱਚ ਠੋਕ ਦਿੱਤੀ ਜੀ। ਤੇ ਇਹ ਗੱਲਬਾਤ ਹੋਈ ਆ ਤੇ ਫਿਰ ਮੈਂ ਮੁੰਡਿਆਂ ਨੂੰ ਕਹਿਣ ਡਿਆ, ਮੈਂ ਕਿਹਾ ਮੈਨੂੰ ਯਾਰ ਕੋਈ ਸਹੀ ਜਿਹਾ ਨਹੀਂ ਲੱਗਣ ਡਿਆ। ਤੇ ਜਿੱਦਾਂ ਬੰਦਾ ਫੋਨ ਹਰ ਇੱਕ ਨੂੰ ਲਾਉਂਦਾ ਵਾ ਵੀ ਯਾਰ ਤੈਨੂੰ ਪਤਾ, ਤੈਨੂੰ ਪਤਾ ਵਾ ਵੀ ਤੇਰੇ ਕੋਲ ਕਿਸੇ ਨੂੰ ਤੇ ਯਾਰ ਬਟਵਾ ਤੇਰਾ ਘਰ ਪਿਆ ਵਾ, ਤੂੰ ਚੱਲ ਕਿੱਧਰ ਗਿਆ ਵਾ? ਵੀ ਬੰਦਾ ਪੈਸੇ ਖੜਦਾ ਵਾ, ਇਹ ਸਾਰਾ ਕੁਝ ਬਟਵੇ ਦੇ ਵਿੱਚ ਹੀ ਹੁੰਦਾ, ਤੁਹਾਨੂੰ ਪਤਾ ਵਾ। ਪੈਸੇ ਵੀ ਨਾ ਹੋਣ, ATM ਉਹਦੇ ਕੋਲ ਹੀ ਰਹਿੰਦਾ 24 ਘੰਟੇ। ਹਾਂਜੀ, ਵੀ ਕੋਈ ਵੀ ਚੀਜ਼ ਲੈਣ ਜਾਣੀ ਹੈ ਬੰਦੇ ਨੇ, ਸਾਨੂੰ ਤਾਂ ਦੱਸਦਾ ਵਾ ਵੀ ਹਾਂ ਬਈ ਮੈਂ ਚੱਲਾਂ ਬਾਹਰ, ਚਾਹੇ ਕਿੱਦਾਂ ਵਾ। ਟਾਈਮ ਵੀ ਹੋ ਗਿਆ, 4:30 ਤੋਂ ਉੱਪਰ ਡਿਆ ਪਿਆ ਸੀ ਟਾਈਮ ਜਾਣ। ਤੇ ਆਹ
ਤੇ ਤੁਹਾਡਾ ਮਤਲਬ ਕਿੰਨੇ ਕੁ ਵਜੇ ਦਾ ਕੰਮ ਹੋਊਗਾ ਆਹ?
ਇਹ ਉਹੀ ਜੀ ਆ, ਤੁਹਾਡੇ ਸਾਹਮਣੇ ਹੀ ਆ ਵੀ ਆਹ ਇੱਕ ਗੇੜਾ ਰਹਿ ਗਿਆ, ਇਹੋ ਹੀ ਕੋਈ 25 ਕੁ ਮਿੰਟ 4 ਚ, ਜਾਣੀ 3:45 ਦੀ ਆਸ-ਪਾਸ ਯਾਨੀ ਕਿ ਗੱਲ ਆ ਕਿਉਂ।
ਜੀ, ਮਤਲਬ ਵੀ ਇਦਾਂ ਆਇਆ ਉਹ ਇਦਾਂ ਨਾ ਪਿੱਛੋਂ।
ਨਹੀਂ, ਪਿੱਛੇ ਆਇਆ ਤਾਂ ਬੰਦ ਹੁੰਦਾ ਤਾਂ ਹੁਣ ਇਹਨਾਂ ਨਟ ਲਾਇਆ ਨਾ, ਉਹ ਆਹ ਫੱਟਾ ਥੱਲੇ ਆ ਜਾਂਦਾ ਨਾ।
ਆਹੋ ਆਹੋ, ਬੰਦ
ਹਾਂਜੀ, ਇਹ ਤਾਂ ਬੰਦ ਹੋ ਜਾਂਦਾ। ਹੁਣ ਜੇ ਮੂਹਰੇ ਵੀ ਗਏ ਤਾਂ ਦੇਖਿਆ ਹੀ ਮਾੜਾ।
ਤੇ ਬ੍ਰਦਰ ਮੇਰੇ ਨਾਲ ਹੋਈ ਹੈ ਘਟਨਾ। ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ, ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ, ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਵੀ ਕਿਤੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ। ਅਸੀਂ ਫੋਨ ਫਾਨ ਕੀਤਾ ਤੇ ਫੋਨ ਚੱਕਦੇ ਨਹੀਂ ਸੀਗੇ, ਮੈਸੇਜ ਕੀਤੇ, ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ 'ਤੇ ਗੱਲ ਕੀਤੀ, ਉਹਨਾਂ ਨੂੰ ਵੀ ਸੂਚਨਾ ਤਦ ਤੱਕ ਮਿਲ ਗਈ ਸੀ। ਜਦੋਂ ਬਾਅਦ ਦੇ ਵਿੱਚ ਉਹ ਵੀ ਲੱਭਣ ਤੁਰ ਪਏ ਵੀ ਕਿੱਧਰ ਚਲੇ ਗਿਆ, ਵੀ ਟਰੈਕਟਰ ਚੱਲਦਾ ਹੀ ਛੱਡ ਕੇ। ਉਸ ਤੋਂ ਬਾਅਦ 2 ਕੁ ਘੰਟੇ ਬਾਅਦ, 1.5-2 ਘੰਟੇ ਬਾਅਦ ਫਿਰ ਫੋਨ ਆਉਂਦਾ ਵਾ ਵੀ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ, ਉਹਦਾ ਜਿਹੜਾ ਬ੍ਰਦਰ ਗਿਆ ਉੱਥੇ, ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਉਹ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ, ਫਿਰ ਉਹਨੇ ਦੇਖਿਆ ਵੀ ਉਹ ਰੂਟਾਵੇਟਰ ਦੇ ਵਿੱਚ ਆਇਆ ਹੋਇਆ ਸੀ। ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ, ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀਗਾ, 5 ਕੁ ਸਾਲ ਹੋ ਗਏ ਬਾਅਦ ਦੇ ਵਿੱਚ, 10-15 ਸਾਲ ਬ੍ਰਦਰ ਨੂੰ ਹੋ ਗਏ। ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਹੈ ਕਿ ਟਰੈਕਟਰ ਚੱਲ ਰਿਹਾ ਸੀ, ਮਾਲਕ ਦੇ ਭਰਾ ਨੇ ਬੰਦ ਕੀਤਾ, ਉਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਇੱਦਾਂ ਹੋ ਕਿੱਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ, ਵੀ ਉਹ ਉਤਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚੱਲਦੇ ਤੋਂ, ਕਿਉਂਕਿ ਸਾਰਾ ਖੱਤਾ ਵਾਹਤਾ ਸੀ, ਇੱਕ ਲਾਸਟ ਰੈਲ ਹੀ ਰਹਿੰਦੀ ਸੀਗੀ। ਜਦੋਂ ਉਹ ਆਖਰੀ ਗੇੜਾ ਰਹਿੰਦਾ ਸੀ, ਉਸੇ ਆਖਰੀ ਗੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ। ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ, ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ, ਵੀ ਇੱਦਾਂ ਇੱਦਾਂ ਸਾਰਾ ਹੈਗਾ ਵਾ। ਦੇਖੀਏ ਤੇ ਉਹ ਸਮਝ ਨਹੀਂ ਆਉਂਦੀ, 4x4 tractor ਆ ਵੀ ਉਹ ਉੱਥੇ ਹੀ ਜਿਹੜੇ ਆ ਉਹ ਟਰੈਕਟਰ ਫਸਿਆ, ਗੇੜੇ ਕੱਢ ਰਿਹਾ ਹੋਏ ਦੇਖਿਆ ਜਿਹੜਾ ਵੀਡੀਓ ਦੇ ਵਿੱਚ, ਜਿੱਦਾਂ ਉਹਨਾਂ ਨੇ ਥਾਂ ਉੱਥੇ ਪੱਟ ਹੋਇਆ ਵਾ। ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ। ਇਸੇ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਪੂਰੀ ਤਹਿ ਤੱਕ ਜਾਈਏ ਵੀ ਕਾਰਨ ਕੀ ਹੋਇਆ, ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ। ਫਿਰ ਜਿਹੜੇ ਟਰੈਕਟਰ ਆ ਬਾਹਰਲੇ, ਉਹ ਸੈਂਸਰ ਵਾਲੇ ਆ। ਪਹਿਲਾਂ ਵੀ ਭਰਾ ਨਾਲ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਉਹ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜ੍ਹਾ ਵੀ ਹੋ ਜਾਵੇ ਜਾਂ ਉਤਰ ਵੀ ਜਾਵੇ, ਟਰੈਕਟਰ ਦੇ ਜਿਹੜੇ PTO ਬੰਦ ਹੋ ਜਾਂਦੇ ਆ, ਟਰੈਕਟਰ ਬੰਦ ਹੋ ਜਾਂਦੇ ਆ। ਇਹ ਬੰਦ ਕਿਉਂ ਨਹੀਂ ਹੋਇਆ, ਇਹ ਵੀ ਸਾਡਾ ਸਵਾਲ ਸੀ। ਅਤੇ ਇਹਦੇ ਸਪਸ਼ਟ ਜਿਹੜੇ ਆ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ। ਅਤੇ ਫਿਰ ਅਸੀਂ ਗੱਲ ਕੀਤੀ ਸੀ ਵੀ ਵਕੀਲ ਕਰਕੇ ਤੁਸੀਂ ਇਹ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ, ਉਹ ਉਤਰਿਆ ਕਿਉਂ। ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ, ਉਹਦੇ ਵਿੱਚ ਵੀ ਕੁਛ ਨਹੀਂ ਦੱਸਦੇ ਵੀ ਹਲੇ ਪਰਿਵਾਰ ਮੈਂਬਰਾਂ ਨੂੰ ਬੋਡੀ ਵੀ ਨਹੀਂ ਹਲੇ ਦਿਖਾਈ, ਵੀ ਉਹਦੇ ਵਿੱਚ ਕਈ ਪੇਪਰ ਵਰਕ ਹੁੰਦੇ ਨੇ। ਵੀ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਵੀ ਪੁਲਿਸ ਹੀ ਦੱਸੇ ਵੀ ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ। ਅਸੀਂ ਇਹ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਵੀ ਉਹ ਵੀ ਇਸ ਕੇਸ ਨੂੰ ਡਿਟੇਲ ਨਾਲ ਦੇਖਣ, ਵੀ ਸਹੀ ਕਾਰਨ ਪਤਾ ਕਰਕੇ ਸਾਨੂੰ ਐਗਜ਼ੈਕਟ ਦੱਸਣ ਤਾਂ ਕਿ ਸਾਨੂੰ ਵੀ ਲੱਗੇ ਵੀ ਹਾਂ ਆਹ ਕਾਰਨ ਹੋਇਆ। ਅਤੇ ਅਸੀਂ ਬਾਬਾ ਸੀਚੇਵਾਲ ਜੀ ਨਾਲ ਵੀ ਮਿਲਾਂਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਵੀ ਵਿੱਚ ਸਾਡੇ ਨਾਲ ਮਦਦ ਕਰਨ। ਇਹਨਾਂ ਨੂੰ ਲਗਭਗ 15 ਕੁ ਸਾਲ ਹੋ ਗਿਆ। ਇਹ 2000 ਮੈਨੂੰ ਲੱਗਦਾ ਕਿ 14 ਦੇ 10 ਦੇ ਕਰੀਬ ਗਏ ਸੀਗੇ। ਇਹ ਕਾਫੀ 15 ਕੁ ਸਾਲ ਹੋ ਗਏ ਨੇ। 5 ਸਾਲ ਬਾਅਦ ਦੇ ਵਿੱਚ ਪਰਿਵਾਰ ਦਾ ਬਣਿਆ ਬਾਹਰ ਦਾ, ਅਤੇ ਫਿਰ 5 ਕੁ ਸਾਲ ਪਰਿਵਾਰ ਨੂੰ ਵੀ ਹੋ ਗਿਆ ਗਿਆ।